ਉਰੇ ਕੁਰਸੀ ਲਾ ਲਓ ਜੀ, ਉਰੇ ਬਹਿ ਜਾਓ ਤੁਸੀਂ, ਕਿਵੇਂ ਕਿਉਂ ਖੜਦੇ ਹੋ? ਬਹਿ ਜਾਓ। ਹੁਣ ਦੇਖੋ ਟਰੈਕਟਰ ਸਿਰ ਤੇ ਆ ਗਿਆ, ਹੁਣ ਤੁਸੀਂ ਚਾਲੂ ਕਰ ਰਹੇ ਹੋ। ਦੱਸੋ, ਇਹ ਹਰ ਇੱਕ ਮੇਲੇ ਦੀ ਗੱਲ ਹੈ ਵੀਰੇ। ਆਹ ਟਰੈਕਟਰ ਕਹਿੰਦੇ ਮੜੇਰ ਗਰੁੱਪ ਦਾ ਇਸ ਵੇਲੇ ਅਰਜਨ ਨੋਵੋ ਛੇ ਸੌ ਪੰਜ। ਬਹਿ ਜਾਓ।
ਆਹ ਟਰੈਕਟਰ ਦੇ ਉੱਤੇ ਮਾਣ ਕਰਦਾ ਚੰਨੀ ਹਰੀਪੁਰੀਆ, ਗੋਰਾ ਹਰੀਪੁਰ, ਹਰਮਨ ਹਰੀਪੁਰ, ਗੁਰਪ੍ਰੀਤ ਪਥਰਾਲੇ ਤੇ ਦੀਪਾ ਹਰਨਾਮਪੁਰ।
ਪਹਿਲੀ ਲੈਣ, ਪਹਿਲੀ ਲੈਣ ਨਾ ਪਿਛਲੀ ਪਿਛਲੀ ਵੀਰੇ, ਪਿਛਲੀ ਲੈਣ ਆ ਵੀਰੇ, ਪਹਿਲੀ ਲੈਣ।
ਚੰਨੀ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਹੈ ਹਰੀਪੁਰ, ਚੰਨੀ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਹੈ।
ਹਾਂ, ਇੱਥੇ ਕਰਾ ਪਿੱਛੇ। ਚਲੋ ਬਾਈ, ਹਰੀਪੁਰੀਏ ਚੰਨੀ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਆ। ਉਧਰ ਕਹਿੰਦੇ ਜਸਨ ਮਾਨਕਪੁਰੀਆ, ਨਾਲ ਪਰਮ ਹੋਣੀ, ਨਾਲ ਚੈਨੀ ਪਲਹੇੜੀ ਵਾਲਾ, ਨਾਲ ਲਾਲੀ ਤੇ ਜਸ ਗਗਨ, ਇਹ ਸਾਰੇ ਭਰਾ, ਕਾਲਾ ਚੰਡੀਗੜੀਆ, ਇਹ ਸਾਰੇ ਭਰਾ ਜੁੜਦੇ ਜਾ ਰਹੇ ਨੇ। ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ ਜੀ। ਉਧਰ ਜੱਗਿਆ ਸਾਡੇ ਮਹਿਮਾਨ ਆਉਂਦੇ ਜਾ ਰਹੇ ਆ। ਜੱਗਾ ਜੀ,
ਲਓ ਉਧਰ ਸਾਡੇ ਐਮਐਲਏ ਸਾਹਿਬ, ਉਹਨਾਂ ਦੇ ਬੇਟਾ ਜੀ
ਆਓ ਕਹਿੰਦੇ ਇਹ ਮੜੇਲ ਗਰੁੱਪ ਵਾਲਿਆਂ ਦਾ
ਜਸਕੀਰਤ ਜਸਕੀਰਤ ਰੰਧਾਵਾ ਜੀ, ਜੋ ਕਿ ਸਾਡੇ ਦਰਮਿਆਨ ਪੁੱਜਦੇ ਜਾ ਰਹੇ ਆ। ਐਮਐਲਏ ਸਾਹਿਬ ਉਹਨਾਂ ਦੇ ਸੁਪੁੱਤਰ ਉਹਨਾਂ ਨੂੰ ਸਪੋਰਟ ਕਰਕੇ ਲੈ ਕੇ ਆ ਰਹੇ ਆ। ਜੱਗੀ ਸਰਪੰਚ ਇਸ ਬੈਨੀਪਾਲ, ਹੋਰ ਵੀ ਸਾਰੇ ਵੀਰ ਜਿਹੜੇ ਉਹਨਾਂ ਨੂੰ ਸਪੋਰਟ ਕਰਕੇ ਲੈ ਕੇ ਆ ਰਹੇ, ਬਹੁਤ ਵੱਡਾ ਧੰਨਵਾਦ ਆ। ਜਸਕੀਰਤ ਰੰਧਾਵਾ ਜੀ ਐਮਐਲਏ ਸਾਹਿਬ, ਉਹਨਾਂ ਦੇ ਸੁਪੁੱਤਰ ਸਾਹਿਬ ਜੋ ਕਿ ਸਾਡੇ ਦਰਮਿਆਨ ਪੁੱਜਦੇ ਜਾ ਰਹੇ ਆ, ਬਹੁਤ ਬਹੁਤ ਧੰਨਵਾਦ ਆ, ਜੀ ਆਇਆਂ ਨੂੰ ਆਖਦੇ ਆ। ਇਹ ਕਹਿੰਦੇ ਤੋਰਾ ਪੂਰਾ ਵਧੀਆ। ਇਹ ਪਹਿਲਾ ਚੱਕਰ ਆ, ਗਰਾਊਂਡ ਬਹੁਤ ਵੱਡਾ, ਗਰਾਊਂਡ ਬਹੁਤ ਵੱਡਾ, ਪਹਿਲਾ ਚੱਕਰ ਆ।
ਬੋਲੀ ਬਾਈ। ਉਹ ਕਹਿੰਦੇ ਚੰਨੀ ਮਾਣ ਕਰਦਾ, ਹਰੀਪੁਰੀਆ ਚੰਨੀ ਆਹ ਟਰੈਕਟਰ ਤੇ ਵੱਡਾ ਮਾਣ ਕਰਦਾ ਮੇਰੇ ਮਿੱਤਰੋ। ਪਰ ਖੇਡ ਦੇ ਮੈਦਾਨ ਦੇ ਵਿੱਚ ਹੁਣ ਦੇਖੀਏ, ਪਹਿਲਾ ਗੇੜਾ ਨੇੜੇ ਲੱਗਦਾ ਜਾਂਦਾ, ਦੂਜੇ ਦੇ ਵਿੱਚ ਕੀ ਬਣਦਾ ਜੱਗਿਆ।
ਆਓ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ। ਜਸਕੀਰਤ ਰੰਧਾਵਾ ਜੀ ਐਮਐਲਏ ਸਾਹਿਬ ਦੇ ਜਿਹੜੇ ਪੁੱਜੇ ਆ, ਐਮਐਲਏ ਸਾਹਿਬ ਉਹਨਾਂ ਦੇ ਸਵਾਲ ਪੁੱਤਰ ਜੀ ਪੁੱਜੇ, ਉਹਨਾਂ ਦਾ ਧੰਨਵਾਦ ਆ ਜੀ। ਤੇਜ਼ ਕਰ ਦਿਓ ਜੀ, ਕੁਰਸੀਆਂ ਖਾਲੀ ਕਰ ਦਿਓ ਜੀ ਵੀਰ ਜੀ। ਆਪਾਂ ਆਓ ਇੱਥੇ ਕਹਿੰਦੇ ਦਾਨ ਤਾੜੀ ਹੋ ਜਾਣੀ ਆ। ਮੈਂ ਵੀ ਮੁੰਡਿਆ ਕਾਲਾ ਗੇਰ ਦੂਰ ਉਹ ਲੱਭਦੇ ਕੀਲੀ ਫਿਰ ਕਹਿੰਦੇ ਰਕਾਬ ਬੰਦ।
ਆਹ ਜਾਣ ਗਿਆ ਚੰਨੀ, ਆਓ ਜਾਂਦਾ ਗਰਾਊਂਡ ਦੇ ਵਿੱਚ। ਉਹ ਗਰਾਊਂਡ ਦੇ ਵਿੱਚ ਕਿਹੜਾ ਟਰੈਕਟਰ ਜਾ ਰਿਹਾ? ਇਹ ਕਹਿੰਦੇ ਸਪਾਂਸਰ ਕੀਤਾ ਆ ਚੰਨੀ ਦਾ ਟਰੈਕਟਰ, ਹਰੀਪੁਰੀਏ ਚੰਨੀ ਦਾ ਟਰੈਕਟਰ ਜਾ ਰਿਹਾ ਮੇਰੇ ਮਿੱਤਰੋ। ਆ ਦੂਜੇ ਵੱਡੇ, ਇਸ ਤੋਂ ਬਾਅਦ ਪੰਜ ਸੌ ਪਚੱਤਰ ਕਹਿੰਦੇ ਸ਼ਹਿਰ ਗਰੁੱਪ ਵਾਲਿਆਂ ਦਾ, ਸ਼ਹਿਰ ਪੰਜਾਹ ਪਚੱਤਰ ਵਾਲਿਆਂ ਦਾ ਜਿਹੜਾ ਪੰਜ ਸੌ ਪਚੱਤਰ ਟਰੈਕਟਰ ਆ ਜਿਹੜਾ, ਉਹ ਵਿਸ਼ੇਸ਼ ਤੌਰ ਤੇ ਅਗਲੇ ਮੈਚ ਦੇ ਲਈ ਨੇੜੇ ਰਹੇਗਾ। ਹਾਂਜੀ ਹਾਂ, ਉੱਥੇ ਹੀ ਪਾਈ ਜੀ।
ਗੁਰਸਹਿਜ ਰੰਧਾਵਾ, ਐਸਐਚਓ ਅਮਨਦੀਪ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਪੁੱਜੇ ਹੈ। ਗੁਰਸਹਿਜ ਰੰਧਾਵਾ ਐਮਐਲਏ ਸਾਹਿਬ ਉਹਨਾਂ ਦੇ ਸੁਪੁੱਤਰ ਪੁੱਜੇ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਆਖਦੇ ਹਾਂ ਸਾਡੇ ਵੀਰ ਨੂੰ। ਗੁਰਸਹਿਜ ਰੰਧਾਵਾ ਜੀ ਪੁੱਜੇ ਆ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਆਓ ਸਾਹਮਣੇ ਉਹ ਦੂਜਾ ਦੂਜਾ
ਉਹ ਕਹਿੰਦੇ ਆ ਗਿਆ ਨੇੜੇ।
ਚੰਨੀ ਦਾ ਸਪਾਂਸਰ ਕੀਤਾ ਟਰੈਕਟਰ ਆ ਗਿਆ।
ਇਹ ਅੱਛਾ, ਕਹਾਣੀ ਤਾਂ ਬਣ ਜਾਣੀ ਸੀ ਜੇ ਪਹਿਲਾ ਗੇੜਾ ਮੋੜ ਦੇ ਉੱਤੇ ਨਾ ਟਾਈਮ ਖਾਂਦਾ ਨਾ, ਤਾਂ ਤਾੜੀ ਵੱਜ ਜਾਣੀ ਸੀ, ਪਰ ਫਿਰ ਵੀ ਨੇੜੇ ਰਿਹਾ ਚੰਨੀ, ਕਿਤੇ ਨਾ ਕਿਤੇ ਪੁਆਇੰਟ ਦੇ ਵਿੱਚ ਕਮੀ ਪਈ ਆ। ਇਹਦਾ ਟਾਈਮ ਆ ਜੀ ਤਿੰਨ ਮਿੰਟ ਛੱਤੀ ਸੈਕਿੰਡ ਅਠਾਸੀ ਨਾ ਕਰੋ, ਤਿੰਨ ਮਿੰਟ।